ਲੈ ਸੁਮਨ, ਅਜੇ ਤੇਰਾ ਕੰਮ ਹੀ ਨਹੀਂ ਮੁੱਕਾ, ਠੰਡ ਬੜੀ ਅੜੀਏ, ਜਾ ਚਾਹ ਹੀ ਘੁੱਟ ਬਣਾ ਲਿਆ ਹਾਂ।
ਲੈ ਤੂੰ ਉਹਨੂੰ ਜੋ ਆਖਣ ਦਈ ਆ ਚਾਹ ਦਾ, ਤੂੰ ਆਪ ਬਣਾ ਲਾ, ਨਾਲੇ ਹੁਣ ਤਾਂ ਪੀ ਕੇ ਹਟੇ ਆ। ਉਹ ਕਿਹੜੇ ਵੇਲੇ ਕੰਮ ਕਰਕੇ ਵਿਹਲੀ ਹੋਊਗੀ ਤੇ ਉਹਨੂੰ ਤੂੰ ਹੋਰ ਤੇ ਹੋਰ ਕੰਮ ਦੱਸੀ ਜੰਨੀ ਆ।
ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਮੈਂ ਅੱਗੇ ਨਹੀਂ ਠੀਕ, ਮੈਨੂੰ ਠੰਡ ਲੱਗੀ ਆ, ਡਾਕਟਰ ਨੇ ਮੈਨੂੰ ਮਨਾ ਕੀਤਾ ਵਾ, ਤੇ ਜੇ ਦਿਲ ਕਰ ਹੀ ਆਇਆ ਚਾਹ ਪੀਣ ਦਾ ਤੇ ਫਿਰ ਕੀ ਆਖਰ ਆ ਗਈ ਕੋਈ ਜੇ ਬਣਾ ਦੂਗੀ ਘੁੱਟ ਤੇ ਉਹ।
ਕੋਈ ਨਹੀਂ ਆਉਂਦੀ, ਤੇ ਜੇ ਘੁੱਟ ਤੂੰ ਵੀ ਬਣਾ ਲੇਂਗੀ, ਕਿਤੇ ਨਹੀਂ ਤੈਨੂੰ ਚਾਹ ਬਣਾਉਣ ਲੱਗਿਆ ਠੰਡ ਲੱਗਣ ਲੱਗੀ। ਉਹਦੇ ਤੇ ਕੰਮ ਦਾ ਸਾਰਾ ਤੂੰ ਬੋਝ ਪਾਇਆ ਵਾ।
ਮੰਮੀ, ਤੁਹਾਨੂੰ ਨਹੀਂ ਪਤਾ ਕਿ ਕਿੰਨੀਆਂ ਦਵਾਈਆਂ ਮਹਿੰਗੀਆਂ ਆਉਂਦੀਆਂ, ਤੁਸੀਂ ਤੇ ਕਦੀ ਮੇਰੇ ਵੱਲ ਦੀ ਗੱਲ ਹੀ ਨਹੀਂ ਕੀਤੀ। ਨਹੀਂ ਬਣਾਉਣੀ ਚਾਹ ਤੇ ਨਾ ਬਣਾ ਕੇ ਦਵੇ, ਮੈਂ ਆਪੇ ਬਣਾ ਲੂੰਗੀ।
ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਦਿੰਨੀ ਆ ਚਾਹ ਦੀਦੀ ਨੂੰ। ਆ ਬਾਕੀ ਕੰਮ ਮੈਂ ਬਾਅਦ ਚੋਂ ਕਰ ਲਾਂਗੀ। ਦੇ ਦਿੰਨੀ ਮੈਂ ਚਾਹ ਬਣਾ।
ਰੁਕ ਜਾ, ਤੂੰ ਕਰ ਕੰਮ, ਵੇਖਦੀ ਆ ਮੈਂ ਉਹਨੂੰ ਕੀ ਕਰਦੀ ਪਈ ਆ।
ਬੈਠੇ ਰਹੋ ਮੰਮੀ ਤੁਸੀਂ।
ਨਹੀਂ ਕੋਈ ਨਹੀਂ, ਤੂੰ ਕਰ, ਠੰਡ ਦੇ ਵਿੱਚ ਲੱਗੀ ਆ ਤੂੰ ਵੀ।
ਵੈਸੇ ਨਾ ਦੀਦੀ ਦਾ ਕੋਈ ਹਾਲ ਨਹੀਂ ਹੈਗਾ। ਮੰਮੀ ਵਿਚਾਰੇ ਨੂੰ ਕੰਬਲ 'ਚੋਂ ਬੈਠੇ ਠਾਇਆ ਵਾ। ਘੁੱਟ ਚਾਹ ਹੀ ਨਾ ਬਣਾ ਕੇ ਤੇ ਪੀ ਲੈਂਦੇ, ਨਾਲੇ ਸਗੋਂ ਮੰਮੀ ਨੂੰ ਦੇ ਦਿੰਦੇ। ਇਹ ਕਿਹੜਾ ਪਾਣੀ 'ਚ ਹੱਥ ਪਾਉਣ ਵਾਲਾ ਕੰਮ ਸੀ ਵੀ ਜੇ ਤੁਹਾਨੂੰ ਠੰਡ ਲੱਗਣ ਡਈ ਆ ਤੇ। ਪਰ ਦੀਦੀ ਨਾਲ ਕੌਣ ਬਹਿਸੇ। ਹੁਣ ਝਾੜੂ ਫੇਰਾਂ ਪਹਿਲਾਂ, ਕੋਈ ਆ ਹੀ ਜਾਂਦਾ। ਹਜੇ ਤੇ ਭਾਂਡੇ ਵੀ ਬੜੇ ਮਾਂਜਣ ਵਾਲੇ ਪਏ ਆ। ਕੀ ਕੀ ਕਰਾਂ ਮੈਂ। ਕੋਈ ਗੱਲ ਚੁੱਕ ਦੇ। ਹਾਂ ਵੇਖ ਲਾ, ਕਿੰਨੇ ਦਿਨ ਹੋ ਗਏ ਅੱਜ ਮੈਨੂੰ ਕੰਮ ਕਰਦੀ ਨੂੰ, ਪਰ ਪੈਸੇ ਦੇਣ ਦਾ ਤੇ ਨਾ ਨਾਮ ਹੀ ਨਹੀਂ ਲੈਣ ਡੇ ਹੈਗੇ। ਕੀ ਕਰਾਂ ਹੁਣ? ਅੱਜ ਮੈਂ ਨਾ ਕਰਦੀ ਹਾਂ ਗੱਲ ਵਿਹਲੀ ਹੋ ਕੇ। ਮੈਨੂੰ ਵੀ ਸੌ ਥਾਂ 'ਤੇ ਲੋੜ ਆ, ਇਸੇ ਕਰਕੇ ਤੇ ਮੈਂ ਸ਼ੁਰੂ ਕੀਤਾ ਕੰਮ। ਕਰਦੀ ਅੱਜ ਮੈਂ ਗੱਲ ਜਾ ਕੇ।
ਸੁਮਨ, ਤੂੰ ਹੈ ਤੇ ਬੜੀ ਜਿੱਲੀ ਵੈਸੇ, ਘੰਟਾ ਹੋ ਗਿਆ ਤੈਨੂੰ ਝਾੜੂ ਲਾਉਂਦੇ, ਤੇਰੇ ਕੋਲ ਝਾੜੂ ਨਹੀਂ ਲੱਗਾ। ਛੇਤੀ ਕਰ ਲਾ, ਅੱਜ ਮੇਰੇ ਕਮਰੇ ਦੀ ਸਫਾਈ ਕਰ ਦੇ, ਮੈਂ ਬੈੱਡ 'ਚੋਂ ਨਾ ਕੱਪੜੇ ਕੱਢਣੇ ਆ। ਹੈ ਨਹੀਂ ਕੋਈ ਵੀ ਕੱਪੜਾ ਸਿਆਲ ਵਾਲਾ। ਮੈਂ ਸੋਚਿਆ ਸੀ ਕਿ ਚੱਲ ਤੇਰੇ ਭਾਜੀ ਨੂੰ ਪੈਸੇ ਮਿਲ ਜਾਣੇ ਆ ਤੇ ਕੱਪੜੇ ਗਰਮ ਨਾਲੇ ਬੱਚਿਆਂ ਦੇ ਲਿਆਉਂਗੀ ਤੇ ਨਾਲੇ ਆਪਣੇ ਲੈ ਆਉਂਗੀ, ਤੇ ਉਹਨਾਂ ਨੂੰ ਅਜੇ ਪੈਸੇ ਨਹੀਂ ਮਿਲੇ, ਤੇ ਤਾਂ ਕਰਕੇ ਹੁਣ ਮੈਂ ਕਿਹਾ ਬੈੱਡ 'ਚੋਂ ਪੁਰਾਣੀਆਂ ਹੀ ਜੈਕਟਾਂ ਕੱਢ ਲੈਨੇ ਆ।
ਕੋਈ ਨਹੀਂ, ਕਰਾ ਦਿੰਦੀ।
ਆਹੋ, ਆ ਜਾ ਫਿਰ ਛੇਤੀ।
ਦੇਖ ਲਾ ਕਿੱਡੀ ਚਲਾਕ ਜਨਾਨੀ ਹੈ, ਪਹਿਲਾਂ ਹੀ ਸੁਣਾ ਗਈ ਪੈਸਿਆਂ ਦਾ। ਤੇ ਮੈਂ ਅੱਜ ਸੋਚਣ ਡਈ ਆ ਮੈਂ ਪੈਸਿਆਂ ਦੀ ਗੱਲ ਕਰਨੀ ਆ, ਹੁਣ ਇਹਦੇ ਨਾਲ ਮੈਂ ਕੀ ਗੱਲ ਕਰਨੀ ਆ ਜਿਹੜੀ ਪਹਿਲਾਂ ਹੀ ਮੈਨੂੰ ਸਨੋਤਾ ਦੇਈ ਜਾਣ ਡਈ ਆ ਤੇ ਕੰਮ ਵੱਖਰੇ ਸੁਣਾ ਦਿੰਦੀ ਆ।
ਚੰਗਾ ਹੋਇਆ ਇਹਨੂੰ ਮੈਂ ਅੱਜ ਸੁਣਾ ਤਾ, ਨਹੀਂ ਤੇ ਇਹਨੇ ਮੈਨੂੰ ਕਹਿਣਾ ਸੀ ਮੈਨੂੰ ਨਾ ਦੀਦੀ ਪੈਸੇ ਦੋ ਵੀ, ਕਿ ਪੈਸੇ ਕਾਹਦੇ ਦਈਏ ਇਹਨਾਂ ਨੂੰ, ਇਹ ਤਾਂ ਖਾਂਦੀ ਪੀਂਦੀ ਨਹੀਂ ਆ, ਖਰਚਾ ਨਹੀਂ ਇਹਦਾ ਚੁੱਕਿਆ, ਸਭ ਕੁਛ ਤੇ ਦਈਦਾ ਇਹਨੂੰ, ਕੱਪੜੇ ਨਾਲ ਕੱਪੜਾ ਦਈਦਾ, ਰੋਟੀ ਪਕਾ ਖਾਂਦੀ ਹੈ, ਸਭ ਕੁਛ ਖਾਂਦੀ ਹੈ। ਮੈਂ ਇਹਦੇ ਕੋਲ ਕੰਮ ਕੁੰਮ ਕਰਾ ਲਿਆ ਕਰਨਾ ਵਾ ਤੇ ਸਾਲ ਬਾਅਦ ਸੂਟ ਬਣਾ ਦਿਆ ਕਰਾਂਗੇ, ਹੋਰ ਇਹਨੂੰ ਕੀ ਦੇਣਾ। ਅੱਜ ਇਹਨੂੰ ਕਹਿੰਦੀ ਆਹ ਸਫਾਈ ਕਰ ਮੇਰੇ ਕਮਰੇ ਦੀ ਸਾਰੀ, ਆਉਣ ਨਹੀਂ ਡਈ, ਕਹਿ ਕੇ ਵੀ ਆਈ ਆ, ਢੀਠ ਹੀ ਬੜੀ ਆ ਇਹ। ਆਹ ਵੀ ਸਟੂਲ ਵੀ ਇੱਥੇ ਹੀ ਪਿਆ, ਹੁਣ ਮੈਂ ਆਹ ਸਮਾਨ ਕਿੱਥੇ ਰੱਖਾਂ ਵੀ? ਇਹ ਐਡਾ ਵੱਡਾ ਕਮਰਾ ਸਾਂਭ ਕੇ ਬੈਠੀ ਆ, ਖਾਲੀ ਕਰਨ ਦਾ ਨਾਂ ਹੀ ਨਹੀਂ ਲੈਂਦੀ। ਕਰਦੀ ਆ ਅੱਜ ਮੈਂ ਮਾਤਾ ਨਾਲ ਗੱਲ ਵੀ ਮਾਤਾ ਉਹਦੇ ਨਾਲ ਗੱਲ ਕਰ, ਕਮਰਾ ਦਵਾ ਸਾਨੂੰ। ਕਮਰੇ ਵਾਸਤੇ ਕਹਿੰਦੇ ਕਮਰਾ ਵਾ, ਆਹ ਕਮਰਾ ਵਾ, ਨਿੱਕਾ ਜਿਹਾ ਸਟੋਰ ਮੇਰੇ ਮੱਥੇ ਮਾਰਤਾ। ਕਰਦੀ ਪਹਿਲਾਂ ਮਾਤਾ ਨਾਲ ਗੱਲ, ਵੇਹਨੀ ਕਿੱਥੇ ਆ ਇਹ। ਕਰਦੀ ਆ ਮੰਮੀ ਨਾਲ ਗੱਲ। ਕੀ ਕਰਨ ਡੈ ਜੋ?
ਕੁਛ ਨਹੀਂ, ਕੱਪੜੇ ਹੀ ਵੇਖਣ ਡਈ, ਮੈਂ ਕਿਹਾ ਕੋਟੀ ਵੇਖਾਂ ਕੋਈ ਤੇ ਮੈਂ ਪਾਵਾਂ।
ਅੱਛਾ, ਹਾਂ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸ।
ਮੰਮੀ, ਮੇਰੇ ਕਮਰੇ 'ਚ ਨਾ ਸਮਾਨ ਨਹੀਂ ਜੋ ਆਉਂਦਾ, ਤੇ ਕੀ ਕਰਾਂ ਮੈਂ, ਕਿੱਥੇ ਰੱਖਾਂ ਸਮਾਨ? ਕੋਈ ਚੀਜ਼ ਨਹੀਂ ਮੈਨੂੰ ਛੇਤੀ ਲੱਭਦੀ। ਤੁਸੀਂ ਇੱਦਾਂ ਕਰੋ ਹਾਂ, ਮੈਨੂੰ ਕਹੋ ਹਾਂ ਕਿ ਮੈਨੂੰ ਆਪਣਾ ਕਮਰਾ ਦੇ ਦੇ ਹਾਂ ਤੇ ਮੇਰੇ ਵਾਲਾ ਲੈ ਲੈ, ਉਹਨੇ ਇਕੱਲੀ ਨੇ ਤਾਂ ਰਹਿਣਾ ਹੁੰਦਾ ਵਾ। ਮੰਮੀ, ਤੁਸੀਂ ਜੇ ਉਹਦੇ ਨਾਲ ਨਹੀਂ ਨਾ ਗੱਲ ਕਰਨੀ ਤੇ ਮੈਂ ਆਪੇ ਗੱਲ ਕਰ ਲੈਂਦੀ ਆ ਉਹਦੇ ਨਾਲ। ਉਹਨੇ ਕੀ ਕਹਿਣਾ ਵਾ, ਨੀ ਇੱਕ ਕਮ ਇੱਕ ਤੇ ਜਾਣੀ ਹੈਗੀ ਆ, ਆਪੇ ਉੱਥੇ ਮੇਰੇ ਵਾਲੇ ਕਮਰੇ 'ਚ ਰਹਿ ਲੂਗੀ ਤੇ ਮੈਂ ਉਹ ਕਮਰਾ ਲੈ ਲੈਂਦੀ ਆ, ਨਾਲੇ ਉਹ ਵੱਡਾ ਵਾ ਕਮਰਾ। ਤੁਸੀਂ ਇੱਦਾਂ ਹੀ ਕਰਦੇ, ਤੁਸੀਂ ਹਰ ਵਾਰੀ ਉਹਦਾ ਸਾਥ ਦਿੰਦੇ, ਮੇਰਾ ਨਹੀਂ ਦਿੰਦੇ ਤੁਸੀਂ।
ਜਾ ਵੇਖ ਲਾ ਕਰਕੇ ਗੱਲ ਜੇ ਮੰਨਦੀ ਆ ਤੇ।
ਆਹ, ਮੈਂ ਆਪੇ ਕਰ ਲੂੰਗੀ ਗੱਲ।
ਇਹਨੂੰ ਤਾਂ ਕੋਈ ਸ਼ਰਮ ਹੀ ਨਹੀਂ ਹੈਗੀ, ਬਸ ਹਰ ਵੇਲੇ ਉਹਦੇ ਹੀ ਵੈਰ ਪਈ ਰਹਿੰਦੀ ਆ।
ਹਾਏ ਹਾਏ, ਥੱਕ ਗਈ ਆ ਮੈਂ ਤੇ, ਕਿਹੜਾ ਕਿਹੜਾ ਕੰਮ ਕਰਾਂ ਤੇ ਕਿਹੜਾ ਕਿਹੜਾ ਛੱਡਾਂ।
ਸੁਮਨ, ਹੋ ਗਿਆ ਕੰਮ?
ਨਹੀਂ ਦੀਦੀ, ਕੰਮ ਕਿੱਥੇ ਹੋ ਗਿਆ ਆ?
ਕਿਉਂ, ਕੀ ਹੋਇਆ ਵਾ?
ਕੱਪੜੇ ਧੋਣ ਵਾਲੇ ਪਏ ਆ ਹਜੇ ਹਜੇ ਆਹ ਵੇਖੋ ਮੇਰੇ ਕਮਰੇ 'ਚ ਕਿੰਨਾ ਖਲਾਰਾ ਪਿਆ ਵਾ, ਆਹ ਵੀ ਕਰਨਾ ਆ।
ਸੁਮਨ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਗੁੱਸਾ ਤਾਂ ਨਾ ਕਰੇਂਗੀ ਮੇਰੀ ਗੱਲ ਦਾ?
ਲੱਗਦਾ ਪੈਸੇ ਦੀ ਗੱਲ ਕਰਨੀ ਹੈ, ਸ਼ੁਕਰ ਆ ਕਿਤੇ। ਨਹੀਂ ਨਹੀਂ, ਦੱਸੋ ਦੀਦੀ, ਕਿਹੜੀ ਗੱਲ ਆ, ਗੁੱਸਾ ਕੀ ਕਰਨਾ ਵਾ?
ਨਹੀਂ, ਗੱਲ ਤੇ ਕੋਈ ਵੀ ਨਹੀਂ ਆ, ਬਸ ਇੰਨਾ ਕਿ ਤੈਨੂੰ ਮੈਂ ਕਹਿਣਾ ਸੀ ਕਿ ਮੇਰਾ ਨਾ ਕਮਰਾ ਛੋਟਾ ਵਾ ਤੇ ਸਮਾਨ ਨਹੀਂ ਉਹਦੇ ਵਿੱਚ ਆਉਣ ਡਿਆ, ਤੇ ਤੂੰ ਇੱਦਾਂ ਕਰ, ਤੇਰਾ ਕਮਰਾ ਕਿੱਡਾ ਸੋਹਣਾ ਵਾ ਤੇ ਵੱਡਾ ਵੀ ਆ, ਤੇ ਤੂੰ ਇਕੱਲੀ ਨੇ ਤੇ ਰਹਿਣਾ ਵਾ, ਤੂੰ ਮੇਰੇ ਕਮਰੇ 'ਚ ਸ਼ਿਫਟ ਹੋ ਜਾ ਤੇ ਅਸੀਂ ਤੇਰੇ 'ਚ ਹੋ ਜਾਂਦੇ ਆ ਸ਼ਿਫਟ। ਇੱਦਾਂ ਕਰ ਲਾ ਹਾਂ।
ਕਮਰਾ? ਦੀਦੀ, ਤੁਹਾਨੂੰ ਕਮਰਾ ਦੇ ਦਿੱਤਾ ਤੇ ਮੈਂ ਕਿੱਥੇ ਜਾਊਂਗੀ?
ਤੂੰ ਕਿੱਥੇ ਜਾਣਾ ਵਾ? ਤੈਨੂੰ ਕਿਹਾ ਤਾਂ ਹੈਗਾ ਵਾ ਕਿ ਤੂੰ ਮੇਰਾ ਕਮਰਾ ਲੈ ਲਾ।
ਮੈਂ ਤੇ ਨਾ ਇੰਨੀ ਰੀਝ ਨਾਲ ਕਮਰਾ ਦੀਦੀ ਤਿਆਰ ਕਰਵਾਇਆ ਆ। ਮੇਰੀਆਂ ਤੇ ਇੰਨੀਆਂ ਯਾਦਾਂ ਜੁੜੀਆਂ ਇਸ ਕਮਰੇ ਨਾਲ, ਹੁਣ ਮੇਰੀਆਂ ਯਾਦਾਂ ਤੇ ਨਾ ਖੋਵੋ। ਬਾਕੀ ਤਾਂ ਹੁਣ ਮੇਰੇ ਕੋਲ ਕੁਛ ਰਿਹਾ ਨਹੀਂ ਆ। ਮੈਂ ਕਿੱਦਾਂ ਖਾਲੀ ਕਰਦਾ ਕਮਰਾ?
ਜੇ ਤੇਰੀਆਂ ਸੁਮਨ ਯਾਦਾਂ ਜੁੜੀਆਂ ਵਾ ਨਾ, ਤੇ ਮੈਂ ਕਿਹੜੀ ਯਾਦਾਂ ਨੂੰ ਮਿਟਾਉਣ ਲੱਗੀ ਆ? ਤੈਨੂੰ ਮੈਂ ਆਪਣੇ ਕਮਰੇ 'ਚ ਹੀ ਭੇਜਣ ਲੱਗੀ ਆ। ਜੇ ਯਾਦਾਂ ਵਾ ਤੇ ਰੀਝ ਨਾਲ ਤੂੰ ਤਿਆਰ ਕੀਤਾ, ਤੇ ਮੈਂ ਵੀ ਰੀਝ ਨਾਲ ਹੀ ਰਹਿਣਾ ਇਸ ਕਮਰੇ ਦੇ ਵਿੱਚ। ਤੇ ਨਾਲੇ ਮੈਂ ਕਿਹੜਾ ਤੈਨੂੰ ਘਰੋਂ ਕੱਢਣ ਡਈ ਆ? ਤੂੰ ਵੀ ਇੱਥੇ ਹੀ ਰਹਿਣਾ ਵਾ, ਆਉਂਦੀ ਜਾਂਦੀ ਕਮਰੇ 'ਚ ਹੀ ਰਿਹਾ ਕਰਨਾ ਜਦੋਂ ਸਫਾਈ ਕਰਿਆ ਕਰਨੀ।
ਚਲੋ ਦੀਦੀ, ਹੁਣ ਤੁਸੀਂ ਕਿਹੜਾ ਮੇਰਾ ਜ਼ੋਰ ਚੱਲਣ ਦੇਣਾ ਵਾ, ਕੱਢੋ ਸਮਾਨ, ਕਰ ਦਿਓ ਖਾਲੀ।
ਸੁਮਨ, ਤੂੰ ਹੱਦ ਕਰਦੀ ਆਂ, ਮੇਰੇ ਕੋਲ ਸਮਾਨ ਚੁੱਕਿਆ ਜਾਣਾ ਭਲਾ? ਨਾਲੇ ਉਧਰੋਂ ਸਮਾਨ ਚੁੱਕ ਲਿਆ ਤੇ ਇੱਧਰੋਂ ਵੀ ਚੁੱਕ ਕੇ ਉੱਧਰ ਲਾਇਆ ਆਪੇ।
ਕੋਈ ਨਹੀਂ ਦੀਦੀ, ਕਰ ਦਿੰਦੀ ਹਾਂ ਮੈਂ ਕਮਰਾ ਖਾਲੀ। ਤੇ ਨਾ ਮੇਰੀ ਗੱਲ ਸੁਣੋ ਇੱਕ, ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਦਿਓ, ਅਰਪਨ ਦੇ ਸਕੂਲੋਂ ਫੋਨ ਆਉਣ ਡਿਆ ਵਾ, ਮੈਂ ਫੀਸ ਦੇਣੀ ਉਹਦੀ। ਤੇ ਮੈਨੂੰ ਦੇ ਦਿਓ ਪੈਸੇ, ਕਿੰਨੇ ਦਿਨ ਤੇ ਹੋ ਚੱਲੇ ਆ।
ਲੈ ਸੁਮਨ, ਤੂੰ ਹੱਦ ਕਰਦੀ ਆ, ਅਜੇ ਪੰਦਰਾਂ ਦਿਨ ਤੇ ਹੋਏ ਸਾਰਾ ਤੈਨੂੰ ਕੰਮ ਕਰਦੀ ਨੂੰ, ਕੋਈ ਨਹੀਂ ਦੇ ਦਾਂਗੇ ਪੈਸੇ। ਤੈਨੂੰ ਪਤਾ ਜੇ ਤੇਰੇ ਭਾਜੀ ਨੂੰ ਪੈਸੇ ਨਹੀਂ ਮਿਲੇ, ਤੇ ਨਾਲੇ ਤੂੰ ਫੀਸ ਮੇਰੇ ਪੈਸਿਆਂ 'ਚੋਂ ਹੀ ਦੇਣੀ ਆ ਕੁੜੀ ਦੀ।
ਲੈ ਦੀਦੀ, ਜੇ ਕੰਮ ਮੈਂ ਤੁਹਾਡਾ ਕਰਦੀ ਹਾਂ ਤੇ ਪੈਸੇ ਵੀ ਤੁਹਾਡੇ ਕੋਲ ਹੀ ਲੈਣੇ ਆ। ਇਸੇ ਆਸਤੇ ਤੇ ਮੈਂ ਕੰਮ ਸ਼ੁਰੂ ਕੀਤਾ ਵੀ ਚੱਲ ਤੁਸੀਂ ਮੈਨੂੰ ਪੈਸੇ ਟਾਈਮ ਨਾਲ ਦੇ ਦਿਆ ਕਰੋਗੇ। ਤੁਸੀਂ ਫੇਰ ਨਾ ਵਾਲੀਆਂ ਗੱਲਾਂ ਕਰਨ ਡੇ ਹੋ।
ਸੁਮਨ, ਤੂੰ ਵੀ ਹੱਦ ਹੀ ਕਰਦੀ ਆ, ਐਡੇ ਵੱਡੇ ਸਕੂਲ 'ਚ ਕੁੜੀ ਨੂੰ ਪਾਇਆ ਈ, ਉਹ ਉਹਨੂੰ ਸਰਕਾਰੀ ਸਕੂਲੇ ਪਾ। ਤੇ ਨਾਲੇ ਸੁਣ ਮੇਰੀ ਗੱਲ, ਭਾਜੀ ਤੇਰੇ ਨੂੰ ਮਿਲਦੇ ਆ ਪੈਸੇ ਤੇ ਫਿਰ ਮੈਂ ਕਰ ਦਿੰਨੀ ਆ, ਤੇ ਆ ਜਾ ਮੇਰੇ ਕਮਰੇ 'ਚ, ਨਾਲੇ ਸਵਾਮ ਲਈਏ ਸਮਾਨ ਤੇ ਇੱਧਰ ਲੈ ਆਈਏ, ਆ ਜਾ।
ਹਾਏ ਹਾਏ, ਮੈਂ ਕੀ ਕਰਾਂ, ਇਹਨਾਂ ਨੂੰ ਤਾਂ ਬਸ ਕੰਮ ਦੀ ਪਈ ਆ, ਆਹ ਕੰਮ ਕਰਦੇ, ਉਹ ਕੰਮ ਕਰਦੇ। ਪਹਿਲੋਂ ਮੇਰੇ ਕੋਲ ਕਮਰਾ ਖੋਹ ਲਿਆ ਵਾ, ਹੁਣ ਮੇਰੀ ਕੁੜੀ ਨੂੰ ਸਰਕਾਰੀ ਸਕੂਲ 'ਚ ਪਾਉਣ ਦੀਆਂ ਗੱਲਾਂ ਕਰਨ ਡੇ। ਕੱਲਾ ਕੱਲਾ ਮੇਰਾ ਨਿਆਣਾ, ਕੀ ਹੁਣ ਉਹਨੂੰ ਮੈਂ ਪੜ੍ਹਾਵਾਂ ਵੀ ਨਾ? ਕੀ ਕਰਾਂ ਮੈਂ ਦੱਸ? ਕਦੇ ਹੁਣ ਮੰਮੀ ਪਤਾ ਨਹੀਂ ਕਿੱਥੇ ਗਏ ਆ, ਮੰਮੀ ਆਉਣ ਤੇ ਮੈਂ ਕਰਾਂ ਗੱਲ ਉਹਨਾਂ ਨਾਲ ਵੀ ਮੰਮੀ ਕੀ ਹੋਣ ਡਿਆ ਇੱਥੇ ਮੇਰੇ ਨਾਲ ਦੱਸ। ਚਲ ਉੱਠ ਮਨਾ, ਕਮਰੇ ਨੂੰ ਬਾਅਦ ਚੋਂ ਵੇਖਾਂਗੀ, ਪਹਿਲਾਂ ਜਾ ਕੇ ਭਾਂਡੇ ਮਾਂਜਾਂ, ਫੇਰ ਮੇਰੇ ਦੁਆਲੇ ਹੋਏ ਨਾ ਆ ਕੇ ਇਹਨੇ।
ਮੰਮੀ, ਤੁਹਾਡੇ ਨਾਲ ਮੈਂ ਗੱਲ ਕਰਨੀ ਆ।
ਨਾ ਦੱਸ ਕੀ ਕਹਿਣਾ ਸੀ?
ਮੰਮੀ, ਆਹ ਦੀਦੀ ਨੇ ਵੇਖ ਲਓ ਪਹਿਲਾਂ ਮੈਨੂੰ ਕਿਹਾ ਕੰਮ ਕਰਦੇ ਤੇ ਮੈਂ ਤੈਨੂੰ ਪੈਸੇ ਦੇ ਦਾਂਗੀ।
ਹਾਂ।
ਹੁਣ ਵੇਖ ਲਓ ਪੈਸੇ ਦੇਣ ਦਾ ਨਾਮ ਹੀ ਨਹੀਂ ਲੈਣ ਡੇ ਹੈਗੇ। ਨਾਲੇ ਅੱਜ ਤੇ ਦੀਦੀ ਨੇ ਨਵੀਂ ਗੱਲ ਮੈਨੂੰ ਕਰਤੀ ਆ।
ਕੀ?
ਕਹਿੰਦੇ ਆਪਣਾ ਕਮਰਾ ਖਾਲੀ ਕਰ ਦੇ, ਤੇਰਾ ਵੱਡਾ ਵਾ ਤੇ ਸਾਡਾ ਛੋਟਾ ਵਾ, ਤੂੰ ਉੱਧਰ ਬਹਿ ਜਾ। ਮੈਂ ਦੱਸੋ ਕੀ ਕਰਾਂ ਹੁਣ?
ਇਹਦਾ ਤਾਂ ਨਾ ਦਿਮਾਗ ਖਰਾਬ ਹੋ ਗਿਆ। ਮੈਨੂੰ ਵੀ ਕਹਿੰਦੀ ਪਈ ਸੀ ਤੇ ਮੈਂ ਤੇ ਉਹਨੂੰ ਮਨਾ ਕੀਤਾ ਸੀ ਤੇ ਇਹਨੇ ਤੇਰੇ ਨਾਲ ਗੱਲ ਕਰ ਵੀ ਦਿੱਤੀ।
ਮੈਂ ਤਾਂ ਸੋਚਿਆ ਹੁਣ ਤੁਸੀਂ ਸਮਝਾਓਗੇ ਤੇ ਪਰ ਉਹਨਾਂ ਨੇ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਹੋਇਆ ਵਾ।
ਚੱਲ ਕੋਈ ਨਹੀਂ, ਕਮਰੇ ਦਾ ਤਾਂ ਤੂੰ ਚੱਲ ਜਿੱਦਾਂ ਤੇਰਾ ਦਿਲ ਕਰਦਾ ਵੇਖ ਲਾ, ਪੈਸਿਆਂ ਦੀ ਗੱਲ ਮੈਂ ਉਹਦੇ ਨਾਲ ਕਰਦੀ ਆ, ਅੱਜ ਮੈਂ ਤੈਨੂੰ ਦਵਾਉਣੀ ਆ ਪੈਸੇ।
ਕਰਿਓ ਮੰਮੀ ਗੱਲ।
ਹਾਂ।
ਮੈਨੂੰ ਤੇ ਨਾ ਮੰਮੀ ਦੀਆਂ ਗੱਲਾਂ ਤੋਂ ਇਹੋ ਹੀ ਲੱਗਾ ਵਾ ਵੀ ਮੰਮੀ ਦਾ ਵੀ ਹੁਣ ਨਾ ਇਹੋ ਹੀ ਇਰਾਦਾ ਵਾ ਵੀ ਮੈਂ ਕਮਰਾ ਖਾਲੀ ਕਰ ਹੀ ਦੇਵਾਂ। ਤਦ ਹੀ ਨਹੀਂ ਮੰਮੀ ਨੇ ਕੋਈ ਹਾਮੀ ਭਰੀ ਹੈਗੀ। ਚੱਲ ਕੋਈ ਨਹੀਂ, ਮੈਂ ਹੁਣ ਕਮਰੇ ਦਾ ਕਰਨਾ ਵੀ ਕੀ ਆ। ਮੈਨੂੰ ਪੈਸੇ ਦਏ ਤੇ ਮੈਂ ਕੁੜੀ ਦੀ ਫੀਸ ਦੇਵਾਂ। ਆਹ ਲੈਂਦੀ ਕਮਰਾ ਤੇ ਲਈ ਜਾਵੇ।
ਭੋਲਾ।
ਹਾਂਜੀ ਮੰਮੀ।
ਉਹ ਮੈਨੂੰ ਸੁਮਨ ਆਖਣ ਡਈ ਸੀ ਉਹਨੂੰ ਥੋੜ੍ਹੇ ਬਹੁਤੇ ਪੈਸੇ ਦੇ, ਉਹਨੇ ਸਕੂਲੇ ਕੁੜੀ ਦੀ ਫੀਸ ਦੇਣੀ ਆ।
ਮੰਮੀ, ਕਾਹਦੇ ਪੈਸੇ? ਸਭ ਕੁਝ ਤੇ ਉਹ ਇੱਥੋਂ ਲੈਂਦੀ ਆ, ਰੋਟੀ ਪਾਣੀ ਵੀ ਉਹ ਇੱਥੋਂ ਖਾਂਦੀ ਆ, ਸਾਰਾ ਖਰਚਾ ਉਹਦਾ ਚੁੱਕਿਆ ਵਾ, ਕੱਪੜੇ ਨਾਲ ਕੱਪੜਾ ਲੈ ਕੇ ਦਈਦਾ ਉਹਨੂੰ ਤੇ ਹੋਰ ਕਿਹੜਾ ਕੁ ਦਈਏ। ਨਾਲ ਤੁਹਾਨੂੰ ਪਤਾ ਜੇ ਇਹਨਾਂ ਨੂੰ ਪੈਸੇ ਨਹੀਂ ਮਿਲੇ, ਜੇ ਪੈਸੇ ਮਿਲੇ ਹੁੰਦੇ ਤੇ ਮੈਂ ਬੈੱਡ 'ਚੋਂ ਪੁਰਾਣੀਆਂ ਸ਼ਰਟਾਂ ਕੱਢਣੀਆਂ ਸੀ, ਜੈਕਟਾਂ ਜੋ ਵੀ ਸਾਰੇ ਕੱਢ ਕੇ ਹੁਣ ਉਹ ਪਾਉਣ ਲੱਗੇ ਆ। ਇਹ ਕਿਹੜਾ ਬੇਗਾਨਾ ਕੰਮ ਕਰਦੀ ਪਈ ਆ, ਘਰ 'ਚ ਹੀ ਕੰਮ ਕਰਨ ਡਈ ਆ ਤੇ ਘਰ ਦੇ ਕੰਮ ਦੇ ਕਾਹਦੇ ਪੈਸੇ ਹੁੰਦੇ ਆ?
ਅੱਧੀ ਦੇ ਘਰ ਦਾ ਹੀ ਕੰਮ ਆ, ਪਰ ਤੂੰ ਆਪੇ ਹੀ ਉਹਨੂੰ ਕਿਹਾ ਸੀ ਨਾ ਵੀ ਮੇਰੇ ਵੰਡੇ ਦਾ ਕੰਮ ਕਰ ਦਿਆ ਕਰ ਤੇ ਚੱਲ ਮੈਂ ਪੈਸੇ ਦੇ ਦਿਆ ਕਰੂੰਗੀ, ਤੇ ਹੁਣ ਉਹਨੂੰ ਥੋੜ੍ਹੇ ਬਹੁਤੇ ਤਾਂ ਪੈਸੇ ਦੇ।
ਉਹ ਮੰਮੀ, ਚੱਲ ਗੱਲ ਤੇ ਮੈਂ ਉਹਦੇ ਨਾਲ ਕੀਤੀ ਸੀ ਪੈਸਿਆਂ ਦੀ, ਤੇ ਹੁਣ ਤੁਹਾਨੂੰ ਵੀ ਪਤਾ ਵਾ ਕਿ ਰੋਟੀ ਪਾਣੀ ਸਭ ਕੁਝ ਇੱਥੋਂ ਚੱਲਦਾ, ਖਰਚਾ ਤੇ ਸਾਰਾ ਮੈਂ ਉਹਦਾ ਚੁੱਕਿਆ ਵਾ ਤੇ ਹੋਰ ਉਹਨੂੰ ਮੈਂ ਕਿੰਨੇ ਕੁ ਪੈਸੇ ਦੇਈ ਜਾਵਾਂ? ਤੁਸੀਂ ਵੀ ਜੇ ਇੱਦਾਂ ਕਰਨ ਡੈ ਪਏ ਤੇ ਉਹਦੀ ਕਮਾਈ ਕਿੰਨੀ ਕੁ ਆ? ਸਾਰੀ ਕਮਾਈ ਫਿਰ ਮੈਂ ਇੱਦਾਂ ਹੀ ਲੁਟਾ ਦੂੰਗੀ। ਉਦੋਂ ਤੁਸੀਂ ਉਹਦਾ ਸੋਚਿਆ ਨਹੀਂ ਕੁਛ, ਉਹਨੂੰ ਬਾਹਰ ਵਾਲੇ ਨੂੰ ਕਹਿ ਤਾ ਕਰ ਲਾ ਵਿਆਹ ਇੱਥੇ। ਤੁਸੀਂ ਤਾਂ ਕੁਝ ਵੀ ਨਾ ਬੋਲੋ ਹੁਣ, ਜੋ ਹੁੰਦਾ ਹੋਣ ਦਿਆ ਕਰੋ, ਸਾਡੇ ਵਿੱਚ ਦੋਵਾਂ 'ਚ ਨਾ ਆਇਆ ਕਰੋ ਤੁਸੀਂ। ਹਰ ਵਕਤ ਤੁਸੀਂ ਇੱਦਾਂ ਹੀ ਕਰਦੇ ਜੋ।
ਜੇ ਮੈਂ ਉਹਦੀ ਗੱਲ ਕਰਦੀ ਹਾਂ ਮੈਂ ਤਾਂ ਵੀ ਫਸ ਗਈ ਹਾਂ, ਜੇ ਮੈਂ ਇਹਦੀ ਕਰਾਂ ਮੈਂ ਤਾਂ ਵੀ ਫਸੀ, ਮੈਂ ਤਾਂ ਦੋਨਾਂ ਦੇ ਵਿੱਚ ਫਸੀ ਹੋਈ ਹਾਂ।
ਮੰਮੀ, ਗੱਲ ਸੁਣੋ।
ਹਾਂ।
ਮੈਂ ਨਾ ਸਾਰੀਆਂ ਗੱਲਾਂ ਸੁਣਨ ਡਈ ਸੀ ਤੇ ਮੈਨੂੰ ਇਹ ਦੱਸੋ ਵੀ ਦੀਦੀ ਤੁਹਾਡੇ ਨਾਲ ਕਿੱਦਾਂ ਦੀਆਂ ਗੱਲਾਂ ਕਰਨ ਡੇ ਸੀ?
ਹੁਣ ਮੈਂ ਤੈਨੂੰ ਕੀ ਦੱਸਾਂ, ਜੇ ਤੂੰ ਸੁਣ ਹੀ ਲਈਆਂ ਨੇ ਤੇ ਹੁਣ ਕੀ ਕਰਾਂ ਮੈਂ?
ਮੈਨੂੰ ਨਹੀਂ ਪਤਾ ਤੁਸੀਂ ਕੁਝ ਕਰ ਸਕਦੇ ਹੋ ਕਿ ਨਹੀਂ, ਪਰ ਹੁਣ ਮੇਰਾ ਰੋਟੀ ਪਾਣੀ ਵੀ ਚੁੱਭਣ ਲੱਗ ਗਿਆ ਵਾ ਇਹਨਾਂ ਨੂੰ, ਉਹਦੇ ਵੀ ਖਰਚੇ ਸੁਣਾਉਣ ਲੱਗ ਗਏ ਆ ਮੈਨੂੰ। ਬਹੁਤੀ ਗੱਲ ਆ ਨਾ, ਉਹਨਾਂ ਕੋਲ ਰੋਟੀ ਪਾਣੀ ਦਾ ਨਾ ਕੱਢ ਲਓ, ਜਿਹੜਾ ਖਰਚਾ ਤੁਸੀਂ ਮੈਨੂੰ ਪਾਣਾ ਪਾ ਦਿਓ ਤੇ ਬਾਕੀ ਮੇਰੇ ਬਣਦੇ ਪੈਸੇ ਮੈਨੂੰ ਦੇ ਦਿਓ। ਮੈਨੂੰ ਚਾਹੀਦੇ, ਕੁੜੀ ਦੀਆਂ ਫੀਸਾਂ ਤਾਰਨੀਆਂ ਨੇ ਮੈਂ। ਤੇ ਜੇ ਨਹੀਂ ਦੇ ਸਕਦੇ ਤੇ ਮੈਂ ਨਹੀਂ ਕਰਨਾ ਕੰਮ।
ਛੱਡ ਭੋਲਾ ਨੂੰ, ਸੋਨੂੰ ਆਉਂਦਾ ਵਾ ਨਾ, ਤੂੰ ਅੱਜ ਸੋਨੂੰ ਨੂੰ ਆਪ ਹੀ ਪੁੱਛ ਲਾ, ਉਹਦੇ ਕੋਲ ਗ- ਉਹਦੇ ਨਾਲ ਗੱਲ ਕਰ ਲਾ ਤੇ ਉਹਨੂੰ ਜੇ ਪੈਸੇ ਮਿਲੇ ਹੋਣਗੇ ਤੇ ਆਪੇ ਤੈਨੂੰ ਦੇ ਦੂਗਾ।
ਠੀਕ ਹੈ ਮੰਮੀ, ਅੱਜ ਮੈਂ ਆਪ ਹੀ ਗੱਲ ਕਰ ਲੈਣੀ ਆ ਭਾਜੀ ਨਾਲ। ਆ ਲੈਣ ਦਿਓ ਹੁਣ ਉਹਨਾਂ ਨੂੰ, ਉਹਨਾਂ ਨਾਲ ਹੀ ਕਰਾਂਗੀ ਗੱਲ ਮੈਂ।
ਹਾਂ ਹਾਂ।